ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਮਾੜੀ ਮੋਟੀ ਚੰਗੀ ਲੱਗੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸਾਥ ਦੀ ਜ਼ਰੂਰਤ ਆ। ਤੁਸੀਂ ਪਿਛਲੀ ਵੀਡੀਓ 'ਚ ਦੱਸਿਆ ਹੀ ਸੀ, ਮੇਰੇ ਭਰਾ ਨੇ ਕਿਹਾ ਵੀ ਸੀ ਤੁਹਾਨੂੰ। ਤੇ ਵੀਰੇ ਤੁਹਾਡੇ ਸਹਿਯੋਗ ਸਦਕਾ ਤੇ ਵਾਹਿਗੁਰੂ ਜੀ ਦੀ ਮਿਹਰ ਸਦਕਾ ਹਨਾ, ਤੇ ਆਪਾਂ ਨੂੰ ਇਸ ਮਿਹਨਤ ਦਾ ਫਲ ਮਿਲਿਆ। ਆਪਾਂ ਨੂੰ YouTube ਦੀ payment ਆ ਗਈ ਸੀਗੀ। ਉਹਨਾਂ ਬਸ ਹੋਰ ਹੀ ਨਹੀਂ ਨਾ ਰੋਣੇ ਧੋਣੇ ਮੁੱਕੇ ਵੀ ਮੈਂ ਤੁਹਾਡੇ ਨਾਲ ਵੀ ਇਹ ਵੀਡੀਓ ਸ਼ੇਅਰ ਕਰਾਂ। ਤੇ ਪਰ ਹੁਣ ਆਪਾਂ ਥੋੜ੍ਹੇ ਜਿਹੇ ਫ੍ਰੀ ਸੀ ਨਾ, ਸੋਚਿਆ ਤੁਹਾਡੇ ਨਾਲ ਵੀ ਇਹ ਗੱਲ ਸ਼ੇਅਰ ਕਰਦੇ ਹਾਂ, ਖੁਸ਼ੀ ਸਾਂਝੀ ਕਰਦੇ ਹਾਂ ਆਪਦੀ, ਤੇ ਕਿਉਂਕਿ ਜੀ ਮੈਨੂੰ ਤਾਂ ਇਸ ਗੱਲ ਦੀ ਹੈ ਨਾ ਬਹੁਤ ਖੁਸ਼ੀ ਹੋਈ। ਤੇ YouTube ਦੀ payment ਤਾਂ ਆ ਗਈ ਸੀ ਆਪਾਂ ਨੂੰ ਵੀ 22 ਤੋਂ ਲੈ ਕੇ 26 ਤਰੀਕ ਤੱਕ ਦੇ ਵਿੱਚ ਵਿੱਚ ਆ ਜਾਂਦੀ ਆ। 22 ਤਰੀਕ ਨੂੰ ਆਪਾਂ ਨੂੰ ਮੇਲ ਆ ਗਈ ਸੀ, ਫਿਰ payment ਆ ਗਈ ਸੀਗੀ। ਤੇ ਵੀ ਆਪਾਂ ਕਢਾਈ ਵੀ ਲੇਟ ਸੀਗੀ। ਤੇ ਹੁਣ ਆਪਾਂ ਹਨਾ ਵੀ ਸੌਰੀ ਤੁਹਾਨੂੰ ਇਹ ਤਾਂ ਦੱਸ ਨਹੀਂ ਸਕਦੇ ਹਨਾ ਵੀ ਕਿੰਨੀ ਆਈ ਆ, ਕਿਉਂਕਿ ਇਹ YouTube ਦੀ ਪਾਲਿਸੀ ਦੇ ਖਿਲਾਫ ਹੁੰਦਾ। ਤੇ ਬਸ ਪਰ ਇੰਨਾ ਕੁ ਦੱਸਦੀ ਹਾਂ ਹਨਾ, ਮੈਂ ਨਾ ਵੀ ਬਹੁਤ ਸਾਰੀਆਂ ਭੈਣਾਂ ਦੀਆਂ ਵੀਡੀਓ ਦੇਣੀ ਹੁੰਦੀ ਆ ਜਿਨ੍ਹਾਂ ਨੂੰ payment ਆਈ ਹੁੰਦੀ ਆ। ਕਿਸੇ ਨੂੰ ਵੀ ਲਗਭਗ ਸਾਰੇ ਐਂ ਕਹਿੰਦੇ ਆ ਵੀ ਮਤਲਬ ਇੰਨੀ ਕੁ payment ਆ ਗਈ, ਆਪਾਂ ਐਂਡਰੋਇਡ ਫੋਨ ਲੈ ਸਕਦੇ ਹਾਂ। ਪਰ ਆਪਾਂ ਇਹ ਨਹੀਂ ਕਹਿੰਦੇ। ਆਪਾਂ ਨਾ ਜਿਨ੍ਹਾਂ ਦੇ ਸਿਰ ਤੋਂ ਇਹ ਚੈਨਲ ਬਣਾਇਆ ਸੀ, ਜਿਨ੍ਹਾਂ ਦੇ ਲਈ ਨਾਲ ਹੀ ਹਨਾ ਤੁਸੀਂ ਮੇਰੇ ਨਾਲ ਜੁੜੇ ਹੋ, ਜਿਨ੍ਹਾਂ ਦਾ ਕਰਕੇ ਆਪਾਂ ਉਹਨਾਂ ਦੀ payment ਉਹਨਾਂ 'ਤੇ ਲਾਈ, ਆਪਾਂ ਨੂੰ ਫੀਡ ਬਣਾਉਣ 'ਚ ਵੀ ਹੈਲਪ ਹੋਈ, ਚਲੋ ਆਪਾਂ ਫੀਡ ਬਣਾ ਲਈ ਇਹਨਾਂ ਦੀ। ਚਲੋ ਹਨਾ ਨੇ ਮੇਰਾ ਡੰਗਾ ਲੈ ਗਿਆ। ਚਲੋ ਹਨਾ ਆਪਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ, ਜਿਹੜਾ ਤੁਸੀਂ ਸਾਥ ਦਿੰਦੇ ਹੋ। ਤੇ ਦੂਸਰਾ ਧੰਨਵਾਦ ਉਸ ਵੀਰ ਦਾ ਹਨਾ, ਜਿਹੜੇ ਆਪਾਂ ਨੂੰ ਆਏ ਸੀ ਮਿਲਣ, ਆਪਣੇ ਭਰਾ ਭਰਜਾਈ, ਆਪਾਂ ਦੱਸਿਆ ਸੀ YouTube ਤੋਂ ਬਣੇ ਆ। ਤੇ ਵੀਰੇ ਬਹੁਤ ਮਾਣ ਸਤਿਕਾਰ ਦਿੱਤਾ ਉਹਨਾਂ ਨੇ। ਆਪਾਂ ਤੁਹਾਨੂੰ ਦਿਖਾਇਆ ਹੀ ਸੀਗਾ ਵੀਡੀਓ 'ਚ ਵੀ ਕੱਪੜੇ ਲੈ ਕੇ ਆਏ, ਬੱਚਿਆਂ ਦੇ ਕੱਪੜੇ। ਉਹ ਕਹਿੰਦੇ ਵੀ ਸਾਨੂੰ ਨਾਪ ਨਹੀਂ ਪਤਾ ਸੀ, ਉਹਨਾਂ ਲਈ ਹਨਾ ਵੀ ਉਹਨਾਂ ਨੂੰ ਸ਼ਗਨ ਦੇ ਕੇ ਗਏ, ਬੱਚਿਆਂ ਨੂੰ ਵਧੀਆ ਸ਼ਗਨ ਦੇ ਕੇ ਗਏ ਵਿਚਾਰੇ, ਮਿਠਾਈ ਵਗੈਰਾ ਫਰੂਟ ਵਗੈਰਾ ਲੈ ਕੇ ਆਏ। ਤੇ ਵੀਰ ਦਾ ਬਹੁਤ ਬਹੁਤ ਧੰਨਵਾਦ। ਬੇਸ਼ੱਕ ਹਨਾ ਵੀ ਅਸੀਂ ਵੀ ਇੱਕ ਮਾਂ ਦੀ ਕੁੱਖੋਂ ਜਨਮ ਨਹੀਂ ਲਿਆ, ਪਰ ਫੇਰ ਵੀ ਹਨਾ ਉਹ ਬਾਈ ਬਹੁਤ Care ਕਰਦਾ ਸਾਡੀ। ਤੇ ਵੀ ਉਹਨੇ ਵਿਚਾਰੇ ਨੇ ਪੁੱਛਣਾ ਹੀ ਪੁੱਛਣਾ, ਭੈਣੇ ਤੂੰ ਕਿਵੇਂ ਆ, ਠੀਕ ਆ, ਬੱਚੇ ਕਿਵੇਂ ਆ, ਮਾਸੀ ਮਾਸੜ ਕਿਵੇਂ ਆ। ਉਹਨੇ ਵੀ 2-4 ਦਿਨਾਂ ਤੋਂ ਤਾਂ ਫੋਨ ਲਾਉਣਾ ਹੀ ਲਾਉਣਾ, ਜੇ ਪਹਿਲਾਂ ਟਾਈਮ ਮਿਲ ਜੇ ਵਿਚਾਰਾ ਪਹਿਲਾਂ ਲਾ ਲੈਂਦਾ। ਤੇ ਹਨਾ ਨਹੀਂ ਆਪਾਂ ਕੀ ਜਾਣਦੇ ਸੀ, ਬਸ ਉਹਨੂੰ YouTube ਜ਼ਰੀਏ ਜਾਣਨ ਲੱਗੇ। ਤੇ ਵੀ ਤਾਂ ਹੀ ਆਪਾਂ ਕਹਿੰਦੇ ਹਾਂ ਹਨਾ ਵੀ ਮੋਹ ਪਿਆਰ ਦੇ ਰਿਸ਼ਤੇ ਵੀ ਕਿਸੇ ਤੋਂ ਘੱਟ ਨਹੀਂ ਹੁੰਦੇ ਹਨਾ।
ਤੇ ਇੱਕ ID ਤੋਂ ਹੋਰ ਕਮੈਂਟ ਆਪਣੇ ਆਉਂਦੇ ਹੁੰਦੇ ਆ, ਕੁਲਦੀਪ ਸਿੱਧੂ, ਦੀਪ ਸਿੱਧੂ, ਇਹੀ ਨਾ। ਤੇ ਉਹ ਵੀ ਕਹਿੰਦੇ ਅਸੀਂ ਵੀ ਕੋਈ ਨਾ ਤੁਹਾਨੂੰ ਮਿਲਣ ਆਵਾਂਗੇ ਜ਼ਰੂਰ ਵੀਰੇ, ਮੋਸਟ welcome ਤੁਹਾਡਾ, ਜ਼ਰੂਰ ਆਇਓ। ਤੇ ਇੱਕ ਬਾਈ ਜਸਪ੍ਰੀਤ ਵੀ, ਇਹ ਚੱਲ ਆਪਣੇ ਨਾਲ ਵੀ ਕੰਟੈਕਟ 'ਚ ਵੀ ਨੇ, ਇਹ ਵੀ ਗੱਲਬਾਤ ਕਰ ਲੈਂਦੇ ਨੇ। ਤੇ ਇੱਕ ਜਿਹੜੇ ਹੈ ਨਾ ਵੀਰ ਦੀ ਆਪਾਂ ਵੀਡੀਓ ਪਾਈ ਸੀਗੀ ਉਹਨਾਂ ਦੀਆਂ ਮੱਝਾਂ ਦੀ, ਉਹਨਾਂ ਦੀ ਮਜਬੂਰੀ ਦੱਸੀ ਸੀ, ਉਹਨਾਂ ਨੂੰ ਹਾਰਟ ਪ੍ਰੋਬਲਮ ਆ, ਉਹ ਵੀ ਵਿਚਾਰਾ ਮੈਸੇਜ ਕਰਕੇ ਉਹਨੇ ਪੁੱਛਣਾ ਹੀ ਪੁੱਛਣਾ, ਭੈਣੇ ਤੂੰ ਕਿਵੇਂ ਆ, ਠੀਕ ਆ? ਤੇ ਇੱਕ ਕਰਮ ਗਿੱਲ ਵੀਰ, ਉਹ ਵੀ ਆਪਣੇ ਨਾਲ ਕੰਟੈਕਟ ਨੇ। ਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਵੀ। ਤੇ ਇੱਕ ਬਾਈ ਲਖਵੀਰ ਸੱਚ, ਉਹ ਵੀ ਆਪਾਂ ਨੂੰ ਫੋਨ ਲਾਉਂਦੇ ਆ। ਤੇ ਬਈ ਜਿਨ੍ਹਾਂ ਕੋਲੇ ਨੰਬਰ ਹੈਗੇ ਆ, ਚੱਲ ਹੈ ਨਾ ਫੋਨ ਲਾ ਲੈਂਦੇ ਨੇ, ਤੇ ਜਿਨ੍ਹਾਂ ਕੋਲੇ ਨਹੀਂ ਉਹ ਵਿਚਾਰੇ ਕਮੈਂਟਾਂ 'ਚ ਜ਼ਰੂਰ ਪੁੱਛਦੇ ਆ ਵੀ ਤੁਸੀਂ ਕਿਵੇਂ ਹੋ। ਆਪਾਂ ਵੀਰੇ ਚਲੋ ਹੈ ਨਾ ਜਿਹੋ ਜਿਹੀ ਜ਼ਿੰਦਗੀ ਹੈਗੀ ਆ ਬਸ ਰੋੜੀ ਚੱਲ ਜਾਂਦੇ ਆ ਬਸ। ਤੇ ਜਿੱਦੇ ਮੈਂ ਸਰਦਾਰ ਜੀ ਨੂੰ ਦੱਸਿਆ ਹੈ ਨਾ ਵੀ ਮੈਨੂੰ payment ਆਈ ਆ, ਤੇ ਕਹਿੰਦਾ ਵੀ ਤੂੰ ਕਰਮ ਵਾਲੀ ਆ, ਕਹਿੰਦਾ ਪਤਾ ਨਹੀਂ, ਕਹਿੰਦਾ ਮੈਂ ਕਰਮ ਵਾਲਾ ਜਿਹੜੇ ਤੂੰ ਮੇਰੇ ਕਰਮਾਂ 'ਚ ਆਈ ਆ। ਪਰ ਕੀ ਪਤਾ ਸੀ ਨਾ ਵੀ ਕਿਸਮਤ ਨੂੰ ਆਹ ਦੁੱਖ ਵੀ ਮਿਲੂਗਾ। ਕਰਮ ਪਤਾ ਨਹੀਂ ਮੇਰੇ ਚੰਗੇ ਸੀ, ਪਤਾ ਨਹੀਂ ਉਹਨਾਂ ਦੇ, ਇਹ ਕੁਛ ਨਹੀਂ ਪਤਾ। ਚਲੋ ਹੈ ਨਾ, ਉਹਦੇ ਵੀਰ ਨੇ ਵੀ ਤੁਹਾਨੂੰ ਬਹੁਤ ਕਿਹਾ। ਵੀਰੇ ਅੱਜ ਮੈਂ ਵੀ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਆਪਣੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੇ ਜੇ ਐਡ ਵਗੈਰਾ ਆਉਂਦੀ ਆ ਪਲੀਜ਼ ਉਹਨੂੰ ਜ਼ਰੂਰ ਦੇਖਿਆ ਕਰੋ, ਕਿਉਂਕਿ ਐਡ ਵਗੈਰਾ ਨਾਲ ਹੀ ਹੈ ਨਾ ਵੀ ਅਰਨਿੰਗ ਹੁੰਦੀ ਆ, ਤੋਂ ਉਹਦੀ ਆਪਾਂ ਨੂੰ ਪੈਸੇ ਬਣਦੇ ਆ। ਤੇ ਆਪਾਂ ਤਾਂ ਕਹਿੰਦੇ ਵੀ ਮੇਰੀ ਨਹੀਂ ਹੈ ਨਾ, ਕੋਈ ਵੀ ਭੈਣ ਜਿਹੜੀ ਮਿਹਨਤ ਕਰਦੀ ਆ ਹੈ ਨਾ, ਹਰੇਕ ਨੂੰ ਸਪੋਰਟ ਕਰੋ ਵੀਰੇ। ਤੇ ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਨਾ ਅੱਜ ਕੱਲ੍ਹ ਸਰਕਾਰਾਂ ਦਾ ਹਾਲ, ਕੁਛ ਨਹੀਂ। ਐਵੇਂ ਮੈਂ ਕੱਲ੍ਹ ਇੱਕ ਵੀਡੀਓ ਦੇਖੀ ਜਾਵਾਂ ਵੀ ਮਨ ਇੰਨਾ ਖਰਾਬ ਹੋਇਆ ਇੰਸਟਾਗ੍ਰਾਮ 'ਤੇ, ਉਹਨਾਂ ਦੇ ਵਿਚਾਰਿਆਂ ਦੀ ਧੱਕੇ ਨਾਲ ਹੈ ਨਾ ਜ਼ਮੀਨ ਖੋਹ ਰਹੇ ਸੀਗੇ, ਤੇ ਉਹ ਵਿਚਾਰਾ ਆਪਦੇ ਖੇਤ 'ਚ ਐਂ ਲਿਟਿਆ ਪਿਆ ਝੋਨੇ 'ਚ, ਤੇ ਨਾ ਇੰਨਾ ਧੱਕੇਸ਼ਾਹੀ ਹੁੰਦੀ ਆ। ਤੇ ਇਸ ਲਈ ਨਾ ਆਪਾਂ ਨੂੰ ਇੱਕ ਦੂਜੇ ਦੇ ਸਾਥ ਦੀ, ਸਪੋਰਟ ਦੀ ਜ਼ਰੂਰਤ ਆ, ਜੇ ਆਪਾਂ ਅੱਗੇ ਆਵਾਂਗੇ, ਕਿਉਂਕਿ ਨਾ ਹੀ ਆਪਾਂ ਨੂੰ ਆਪਣੀ ਮਿਹਨਤ ਦਾ ਮੁੱਲ ਮਿਲਦਾ। ਦੁੱਧ, ਪਾਣੀ, ਸਬਜ਼ੀ ਵਗੈਰਾ, ਫਸਲ ਵਗੈਰਾ ਕੁਛ ਵੀ ਹੋਇਆ। ਤੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤੇ ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਵੀਰੇ ਤੋਂ ਇੱਕ ਗੱਲ ਯਾਦ ਆਈ ਤੇ ਇੱਕ ਵੀ ਕਿਸੇ ਦਾ ਕਮੈਂਟ ਆਇਆ, ਮੈਨੂੰ ਬਹੁਤ ਸੋਹਣਾ ਕਮੈਂਟ ਆਇਆ ਵੀ ਉਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕਰੀ ਸੀ, ਤੇ ਮੈਂ ਉਹਨਾਂ ਨੂੰ ਕਮੈਂਟ 'ਚ ਵੀ ਕਹਿਤਾ ਵੀ ਬਹੁਤ ਬਹੁਤ ਧੰਨਵਾਦ ਵੀਰੇ। ਉਹਨਾਂ ਨੇ ਕਹਿਤਾ ਵੀ ਮੈਂ ਵੀਰੇ ਨਹੀਂ, ਮੈਂ ਭੈਣ ਆ। ਸੌਰੀ ਵੀਰੇ, ਮੈਂ ਨਾ ਮਤਲਬ ਕਿ ਵੀ ਲੇਡੀਜ਼ ਹੋਏ ਜਾਂ ਜੈਂਟਸ ਕੋਈ ਵੀ ਹੋਏ ਨਾ, ਮੈਂ ਹਰੇਕ ਨੂੰ ਵੀਰੇ ਹੀ ਕਹਿੰਦੀ ਆ।
ਵੀਰੇ, ਬਾਈ, ਬਸ ਇਹ ਦੋ ਲਫ਼ਜ਼ ਸੀ। ਤੇ ਇਹਨਾਂ ਦੀ ਹੋਰ ਸਟੋਰੀ ਕੀ ਆ ਵੀ ਕਿੱਥੇ ਕੁ ਤਾਂ ਮੈਨੂੰ ਵੀ ਐਂ ਗਲਤੀ ਮਹਿਸੂਸ ਹੁੰਦੀ ਹੈ ਇਹਦੀ ਵੀਰੇ ਬਾਈ ਕਹਿਣ ਦੀ, ਤੇ ਕਿੱਥੇ ਵਧੀਆ ਲੱਗਦਾ, ਇਹ ਆਪਾਂ ਤੁਹਾਨੂੰ ਫੇਰ ਜ਼ਰੂਰ ਦੱਸਾਂਗੇ। ਪਰ ਅੱਜ ਮੈਂ ਤੁਹਾਡੇ ਨਾਲ ਇਹੀ ਵੀਡੀਓ ਸਾਂਝੀ ਕਰਨੀ ਸੀ, ਮਤਲਬ ਕਿ ਆਪਦੀ ਖੁਸ਼ੀ ਸਾਂਝੀ ਕਰਨੀ ਸੀ, ਤੁਹਾਨੂੰ ਦੱਸਾਂ ਸਾਰੇ ਭੈਣ ਭਰਾਵਾਂ ਨੂੰ ਵੀ ਮੇਰੀ ਵੀਰੇ payment ਆ ਗਈ ਤਾਂ ਆਪਾਂ ਆਪਣੀ payment ਵੀ ਸਹੀ ਜਗ੍ਹਾ ਲਾਈ ਆ। ਆਪਾਂ ਇਹਨਾਂ ਕਰਮ ਵਾਲੀਆਂ ਦੀ ਫੀਡ ਬਣਾ ਕੇ ਲਿਆਏ ਆ ਉਹਦੀ, ਕਿਉਂਕਿ ਇਹਨਾਂ ਦੇ ਸਿਰ 'ਤੇ ਹੀ ਮੇਰਾ ਚੈਨਲ ਗਰੋ ਕਰਿਆ, ਇਹਨਾਂ ਦੇ ਕਰਕੇ ਤੁਸੀਂ ਮੈਨੂੰ ਜਾਣਨ ਲੱਗੇ ਹੋ, ਨਾਲ ਜੁੜੇ ਹੋ ਮੇਰੇ, ਤੇ ਬਹੁਤ ਬਹੁਤ ਧੰਨਵਾਦ ਵੀਰੇ। ਤੇ ਬਸ ਆਪਾਂ ਅਗਲੇ vlog ਇਹਨਾਂ ਨਾਲ ਹੀ ਲੈ ਕੇ ਆਵਾਂਗੇ। ਤੇ ਬਸ ਹੁਣ ਉਹ ਆਪਣੀ ਨਾ ਇੱਕ ਮੱਝ ਦਾ ਤਾਂ ਰਹਿ ਗਿਆ ਇੱਕ ਮਹੀਨਾ, ਤੇ ਬਸ ਅੱਜ ਤਰੀਕ ਹੈਗੀ ਆ ਸ਼ਾਇਦ 10, ਅੱਜ ਆਪਾਂ ਨਿਊ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਤੱਕ। ਤੇ ਹੁਣ ਕਬਾੜ ਵਾਲਾ ਬਾਈ ਆ ਗਿਆ, ਨਹੀਂ ਸੁਣਨ ਦਿੰਦਾ। ਤੇ ਅੱਜ ਆਪਣੀ ਨਿਊ ਵੀਡੀਓ ਆਊਗੀ, ਕਿਉਂਕਿ ਵੀਰੇ ਹਨਾ ਕੱਲ੍ਹ ਆਪਾਂ ਤੋਂ ਵੀਡੀਓ ਨਹੀਂ ਬਣੀ, ਪਰਸੋਂ ਸੀਗਾ ਬੁੱਧਵਾਰ, ਤੇ ਬੁੱਧਵਾਰ ਨੂੰ ਆਪਾਂ ਵੀ ਸਰਦਾਰ ਜੀ ਨੂੰ ਮਿਲਣ ਗਏ ਸੀ, ਤੇ ਉਹਨਾਂ ਨੂੰ ਮਿਲ ਕੇ ਆ ਕੇ ਨਾ ਮੇਰਾ ਥੋੜ੍ਹਾ ਜਿਹਾ ਮੂਡ ਆਫ ਹੋ ਜਾਂਦਾ, ਬਲੱਡ ਘੱਟ ਜਾਂਦਾ। ਪਰਸੋਂ ਵੀ ਸਾਰੀ ਦਿਹਾੜੀ ਹਨਾ ਸਿਰ ਦੁਖੀ ਗਿਆ ਬੁਖਾਰ ਵਾਲਿਆਂ ਵਾਂਗੂ, ਕੱਲ੍ਹ ਵੀ ਆਪਾਂ ਤੋਂ ਵੀਡੀਓ ਨਹੀਂ ਬਣੀ। ਸੋਚਿਆ ਚੱਲ ਅੱਜ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਹੋ ਸਕਦਾ ਟਾਈਮ ਤੋਂ ਥੋੜ੍ਹੀ ਜਿਹੀ ਲੇਟ ਹੋ ਜਾਏ, ਕਿਉਂਕਿ ਆਪਾਂ ਵੀ 11 ਕੁ ਵਜੇ ਵੀਡੀਓ ਪਾਉਣੇ ਆ, ਤੇ ਕੋਸ਼ਿਸ਼ ਕਰਾਂਗੇ ਉਦੋਂ ਪਾਉਣ ਦੀ। ਬਸ ਕੰਮ ਧੰਦਾ ਆਪਾਂ ਨੇ ਕਰ ਲਿਆ ਤੇ ਮੱਝਾਂ ਵੀ ਨਵਾ ਕੇ ਬੰਨ੍ਹਤੀਆਂ। ਬਸ ਉਹ ਮੱਝਾਂ ਨਵਾਉਂਦੇ ਬਸ ਭਿੱਜ ਜਾਈਦਾ, ਤਾਂ ਕਰਕੇ ਆਪਾਂ ਪਹਿਲਾਂ ਨਹਾ ਲੈਂਦੇ ਹਾਂ, ਫਿਰ ਰੋਟੀ ਖਾਂਦੇ ਹਾਂ। ਹਜੇ ਮੈਂ ਰੋਟੀ ਖਾਣੀ ਆ, ਬਸ ਨਹਾ ਕੇ ਹੀ ਆਈ ਸੀ, ਮੈਂ ਕਿਹਾ ਚਲੋ ਓਨੇ ਵੀਡੀਓ ਬਣਾ ਲਈਏ। 10 ਕੁ ਵਜਣ ਵਾਲੇ ਆ ਸ਼ਾਇਦ। ਤੇ ਆਪਾਂ ਵਾਰੀ ਵਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਉਸ ਵੀਰ ਦਾ ਵੀ ਜਿਹੜੇ ਆਪਾਂ ਨੂੰ ਮਿਲਣ ਆਏ ਸੀ, ਇੰਨਾ ਮਾਣ ਸਤਿਕਾਰ ਦਿੱਤਾ ਉਹਨਾਂ ਨੇ ਆਪਾਂ ਨੂੰ। ਤੇ ਹੋਰ ਵੀ ਬਹੁਤ ਸਾਰੇ ਭੈਣ ਭਰਾ ਹਨਾ ਜਿਹੜੇ ਵੀ ਇੰਨੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀਰੇ, ਵਾਰੀ ਵਾਰੀ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਆਪਾਂ ਬਸ ਅੱਗੇ ਰੈਗੂਲਰ vlog ਪਾਵਾਂਗੇ। ਤੇ ਆਪਣੀ ਉਹ ਮੱਝ ਜਿਹੜੀ ਸੂਣ ਵਾਲੀ ਆ, ਉਹਦਾ 1 ਮਹੀਨਾ ਤੇ 5-4 ਦਿਨ ਰਹਿ ਗਏ, ਤੇ ਉਹਦੀ ਆਪਾਂ ਫੀਡ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਮੱਝ ਸੂਣ ਤੋਂ ਪਹਿਲਾਂ ਆਪਾਂ ਵੀ ਮਹੀਨਾ ਪਹਿਲਾਂ ਵੀ ਕਿਹੜੀ ਫੀਡ ਪਾਉਣੇ ਆ ਤੇ ਬਾਅਦ 'ਚ ਕੀ ਪਾਉਣੇ ਆ। ਤੇ ਉਹ ਦੂਜੀ ਤਾਂ ਬਸ ਡੇਢ ਮਹੀਨਾ ਰਹਿ ਜੂਗਾ 15 ਤਰੀਕ ਨੂੰ, ਤੇ ਉਹ ਦੇਣੇ ਆ ਵੀ ਇੱਕ ਵੀਰ ਨੇ ਆਉਣਾ ਗਾ ਆਪਣੇ ਕੋਲੇ, ਆਪਾਂ ਹਜੇ ਵੀ ਚੱਲ ਨਹੀਂ ਦੱਸਦੇ ਤੁਹਾਨੂੰ, ਇਹ ਮੱਝ ਦੇਖਣਾ। ਤੇ ਚਲੋ ਜੇ ਵੀਰ ਨੂੰ ਪਸੰਦ ਹੋਈ ਤਾਂ ਠੀਕ ਆ, ਨਹੀਂ ਬਸ ਮੇਰਾ ਵੀ ਦੋ ਚਿੱਤਾ ਚਿੱਤ ਜਿਹਾ ਹੋਇਆ ਪਿਆ। ਕਦੇ ਕਹਿ ਦਿੰਦੇ ਆ ਹਨਾ ਵੀ ਰੱਖ ਲਈਏ, ਮੂਹਰੇ ਦੁੱਧ ਦਾ ਤੋੜਾ ਨਾ ਪੈ ਜੇ, ਪਰ ਜਦੋਂ ਮਜਬੂਰੀ ਸਾਹਮਣੇ ਆ ਜਾਂਦੀ ਆ, ਕਿਉਂਕਿ ਆਪਾਂ ਤੁਹਾਨੂੰ ਦੱਸਿਆ ਹੀ ਸੀ ਨਾ ਵੀ ਉਹਦੇ ਟਰੈਕਟਰ ਦੀ ਕਿਸ਼ਤ ਵੇਲੇ ਵੀ ਮੇਰਾ ਮਨ ਬਹੁਤ ਖਰਾਬ ਹੋਇਆ। ਚਲੋ ਉਦੋਂ ਹਨਾ ਆਪਾਂ ਪੈਸੇ ਕਿਸੇ ਤੋਂ ਫੜ ਤੜ ਕੇ ਹਨਾ ਕਿਸ਼ਤ ਤਾਂ ਜ਼ਰੂਰ ਭਰਤੀ, ਪਰ ਅਗਲੇ ਨਾਲ ਵੀ ਕਰਾਰ ਕਰਿਆ ਹੁੰਦਾ ਹਨਾ ਮੋੜਨ ਦਾ। ਤੇ ਬਸ ਇਹ ਮਜਬੂਰੀ ਆ ਵੀ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਹਨਾ ਵੀ ਕੀ ਬਣਦਾ।
ਤੇ ਚਲੋ ਸਾਡੇ ਘਰ ਦਾ ਦਾਣਾ ਪਾਣੀ ਲਿਖਿਆ ਹੋਇਆ ਇਹਦਾ ਤਾਂ ਰਹਿ ਜੂ, ਜੇ ਕਿਸੇ ਹੋਰ ਦਾ ਹੋਇਆ ਤਾਂ ਵਿਚਾਰੀ ਵਗ ਜੂ। ਤੇ ਆਪਾਂ ਚਲੋ ਫਿਰ ਮੂਹਰੇ ਲੈ ਲਾਂਗੇ ਕੋਈ ਮੱਝ, ਜੇ ਮੂਲੋਂ ਜ਼ਿਆਦਾ ਤੰਗ ਹੋ, ਕਿਉਂਕਿ ਵੀਰੇ ਘਰ ਆਪਦਾ ਤਾਂ ਹੈ ਨਾ ਸਰ ਜਾਂਦਾ, ਪਰ ਜਿਹੜੀ ਕਬੀਲਦਾਰੀ ਆਪਾਂ ਦੁੱਧ ਤੋਂ ਤੋਰਦੇ ਹਾਂ ਹੈ ਨਾ, ਉਹਦਾ ਥੋੜ੍ਹਾ ਔਖਾ ਹੋ ਜਾਂਦਾ। ਵੀ ਆਪਾਂ ਕੋਈ ਦਾਲ ਸਬਜ਼ੀ ਵਗੈਰਾ ਜਾਂ ਬੱਚਿਆਂ ਦੀ, ਜਿਵੇਂ ਤੁਹਾਨੂੰ ਦੱਸਦੇ ਹੁੰਦੇ ਆ ਨਾ ਵੀ ਆ ਜਾਂਦੀ ਹੈ ਵੈਨ ਦੀ ਫੀਸ ਜਾਂ ਆਪਣੀ ਤੂੜੀ ਵਾਲੀ ਮਸ਼ੀਨ ਦਾ ਹੈ ਨਾ, ਵੀ ਉਹਦੀ ਕਿਸ਼ਤ ਆ ਜਾਂਦੀ ਆ, ਇਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਫਿਰ ਆਪਾਂ ਦੁੱਧ 'ਚੋਂ ਭਰਦੇ ਰਹਿੰਦੇ ਹਾਂ ਇਹ। ਅਤੇ ਊਂ ਤਾਂ ਚੱਲ ਘਰੇ ਵਧੀਆ ਸਰੀ ਜਾਂਦਾ, ਹਜੇ ਗਾਂ ਆਪਣੀ ਦੇਈ ਜਾਂਦੀ ਆ ਵਧੀਆ। ਅਤੇ ਉਹ ਸ਼ਾਇਦ ਇਸ ਵਾਰੀ ਰਹਿ ਗਈ, ਗੱਭਣ ਵੀ ਹੈ। ਆਪਾਂ ਜਿਹੜਾ ਘਰੇਲੂ ਟੈਸਟ ਕਰਦੇ ਹੁੰਦੇ ਹਾਂ ਉਹਦੇ ਨਾਲ ਤਾਂ ਕਰ ਚੁੱਕੇ ਹਾਂ। ਫਿਰ ਦੇਖੋ ਵੀਰੇ ਵੀ ਪਰਮਾਤਮਾ ਦੇ ਸਹਾਰੇ ਆ ਹੈ ਨਾ, ਕਿਸਮਤ ਆ, ਕਿਸਮਤ ਤਾਂ ਵੈਸੇ ਆਪਣੀ ਮਾੜੀ ਆ, ਫਿਰ ਦੇਖੋ ਵਾਹਿਗੁਰੂ ਦੀ ਚੰਗੀ ਕਦੋਂ ਲਿਖਦੇ ਆ। ਅਤੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਗੱਭਣ ਆ ਵੀ, ਕਿਉਂਕਿ ਉਹਨੂੰ 6 ਤਰੀਕ ਨੂੰ ਮਹੀਨਾ ਹੋ ਗਿਆ ਵੀ ਉਹਦੀ AI ਕਰਵਾਈ ਨੂੰ, ਅਤੇ ਹਜੇ ਤੱਕ ਉਹਨੇ ਕੋਈ ਤਾਰਾਂ ਨਹੀਂ ਦਿੱਤੀਆਂ, ਅਤੇ ਹੋ ਸਕਦਾ ਗੱਭਣ ਹੋਵੇ। ਅਤੇ ਉਹ ਇੱਕ ਮੱਝ ਆ ਥੋੜ੍ਹਾ ਜਿਹਾ ਖਰਾਬ ਕਰੀ ਜਾਂਦੀ ਆ, ਅਤੇ ਉਹਦੇ ਲਈ ਆਪਾਂ ਸ਼ਾਇਦ ਹੈ ਨਾ ਉਹ 0.79 ਤੁਹਾਨੂੰ ਦੱਸਿਆ ਸੀਗਾ ਵੀ ਉਹੀ ਫੋਰਮੂਲਾ ਵਰਤੀਏ। ਉਹ ਟੀਕੇ ਲੱਗਦੇ ਹੁੰਦੇ ਆ, 0 ਆ ਗਿਆ 0 ਵਾਲੇ ਦਿਨ, ਫਿਰ ਇੱਕ ਉਦੋਂ ਸੱਤਵੇਂ ਦਿਨ, ਫਿਰ ਅੱਠਵਾਂ ਦਿਨ ਛੱਡ ਕੇ ਹੈ ਨਾ ਨੌਵੇਂ ਦਿਨ, ਉਹ ਐਵੇਂ ਕਰਕੇ ਫਿਰ ਬਸ ਟੀਕਾ ਭਰਿਆ ਜਾਂਦਾ। ਅਤੇ ਆਪਾਂ ਦੋ ਵਾਰੀ ਦੋ ਮੱਝਾਂ ਦੀ, ਇੱਕ ਭੈਣ ਨੇ ਮੈਨੂੰ ਫੋਨ ਵੀ ਲਾਇਆ ਸੀਗਾ ਵੀ ਤੁਸੀਂ ਦੱਸਿਆ ਸੀ ਇਹ ਵੀ ਇਹਦੇ ਨਾਲ ਵੀ ਪੱਕਾ ਰਹਿ ਜਾਂਦੀਆਂ, ਵੀ ਆਪਾਂ ਵੀ ਦੋ ਮਈਆਂ 'ਤੇ ਹੈ ਨਾ ਵੀ ਇਹ ਵਰਤਿਆ ਸੀ ਫੋਰਮੂਲਾ, ਅਤੇ ਉਹ ਵਧੀਆ ਆਪਣਾ ਗੱਭਣਾਂ ਹੋ ਗਈਆਂ ਸੀਗੀਆਂ। ਅਤੇ ਇਹਦਾ ਦੇਖੋ ਭਾਈ ਇਹ 'ਤੇ ਦੇਣੇ ਆ ਹੁਣ। ਉਹ ਡਾਕਟਰ ਕਹਿੰਦਾ ਵੀ ਚਲੋ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਜਾਣ ਦਿਓ, ਵੀ ਗਰਮੀ ਬਾਹਲੀ ਸੀ ਨਾ, ਹੁਣ ਤਾਂ ਖੈਰ 2-4 ਦਿਨਾਂ ਦੇ ਬੱਦਲਵਾਈ ਬਹੁਤ ਆ, ਉਹਦੀ ਮੀਂਹ ਆ ਜਾਂਦਾ। ਅੱਜ ਤਾਂ ਹੈਗੀ ਧੁੱਪ, ਕੱਲ੍ਹ ਬਸ ਸਾਰੀ ਦਿਹਾੜੀ ਕਿਣਮਿਣ ਹੋਈ ਗਈ ਹੈ, ਪਰਸੋਂ ਵੀ, ਕੱਲ੍ਹ ਘੰਟਾ ਕੁ ਤਾਂ ਵਧੀਆ ਪੂਰਾ ਮੀਂਹ ਆਇਆ, ਫਿਰ ਬਸ ਕਣੀਆਂ ਜਿਹੀਆਂ ਡਿੱਗੀ ਗਈਆਂ ਨੇ। ਅਤੇ ਹੁਣ ਥੋੜ੍ਹਾ ਜਿਹਾ ਮੌਸਮ ਚੇਂਜ ਹੋਇਆ ਤਾਂ ਸ਼ਾਇਦ ਹੈ ਨਾ ਵੀ ਇਹ ਰਹਿ ਜੇ, ਪਤਾ ਨਹੀਂ ਕਿਉਂ ਇਸ ਵਾਰ ਇਹਨੇ ਐਂ ਕਰਿਆ। ਵਿੱਚ ਕਹਿ ਦਿੰਦੇ ਨੇ ਹੈ ਨਾ ਤੁਸੀਂ ਚਾਰ ਨਾ ਪਾਇਆ ਕਰੋ, ਵੀ ਚਾਰ ਨਾਲ ਐਂ ਹੁੰਦੀਆਂ। ਉਹ ਵੀਰੇ ਜੇ ਨਿਰਾ ਆਪਾਂ ਚਾਰ ਪਾਉਂਦੇ ਹਾਂ ਨਾ, ਹੋ ਸਕਦਾ ਉਹਦੇ ਨਾਲ ਪਸ਼ੂ ਖਰਾਬ ਹੋ ਜਾਂਦੇ ਹੋਣ, ਪਰ ਆਪਾਂ ਤਾਂ ਤੁਹਾਨੂੰ ਦਿਖਾਉਣੇ ਹੀ ਹੁੰਦੇ ਆ ਨਾ ਵੀ ਤੂੜੀ ਉਹ ਵੀ ਪਾਣੀ ਛਿੜਕ ਕੇ ਵਧੀਆ ਠੰਡੀ ਕਰਕੇ ਫੇਰ ਪਾਉਣੇ ਆ, ਵੀ ਫਿਰ ਬਾਕੀ ਮੱਝਾਂ ਵਾਰੀ ਚਾਰ ਕੀ ਕਿੱਧਰ ਜਾਂਦਾ ਹੈ ਨਾ, ਇਹ ਸਮਝ ਨਹੀਂ ਆਉਂਦੀ ਕੁਛ ਵੀ। ਅਤੇ ਇਸ ਵਾਰ ਵੈਸੇ ਨਾ ਵੀ ਮੱਕੀਆਂ ਬਹੁਤ ਮਾੜੀਆਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਦੇਖੋ ਵੀਰੇ ਹੈ ਨਾ ਛੱਲੀਆਂ ਬਣੀਆਂ ਨਹੀਂ ਇਸ ਵਾਰ ਪੱਕੀਆਂ, ਗੁੱਲ ਜਿਹੀ ਆ ਹਜੇ, ਕੱਚੇ ਜਿਹੇ ਦੋਧੇ ਜਿਹੇ।
ਤੇ ਇਸ ਵਾਰੀ ਪ੍ਰੋਪਰ ਛੱਲੀਆਂ ਨਹੀਂ ਬਣੀਆਂ। ਤੇ ਆਪਾਂ ਵੀ ਬਸ ਹੁਣ ਪਾਉਣਾ ਅਚਾਰ ਤੇ ਫਿਰ ਕੱਖਾਂ ਦਾ ਤੋੜਾ ਪੈ ਜੂ ਥੋੜ੍ਹਾ ਕੁ ਚਿਰ, ਜਿੰਨਾ ਚਿਰ ਮਹੀਨਾ ਸਾਰਾ ਆਪਾਂ ਵੀ ਅਚਾਰ ਨੂੰ ਵਾਢਾ ਨਹੀਂ ਲਾਉਂਦੇ, ਫਿਰ ਤੂੜੀ ਚੱਲੂ ਵਿਚਾਰੀਆਂ ਨੂੰ। ਹੁਣ ਤਾਂ ਆਪਾਂ ਕੇਰਾਂ ਨਿਰੀ ਮੱਕੀ ਸਿੱਟ ਦਿੰਦੇ ਹਾਂ, ਜਿਹੜੇ ਵੀ ਦੁੱਧ ਵਾਲੀਆਂ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਤੂੜੀ ਪਾ ਕੇ ਆਪਾਂ ਫੀਡ ਵਗੈਰਾ ਰਲਾ ਦਿੰਦੇ ਹਾਂ। ਤੇ ਹੁਣ ਅਗਲੀ ਵੀਡੀਓ ਦੀ ਵੇਟ ਕਰਿਓ ਵੀਰੇ, ਅਗਲੀ ਵੀਡੀਓ ਆਪਾਂ ਇਸ 'ਤੇ ਲੈ ਕੇ ਆਵਾਂਗੇ ਵੀ ਆਪਣੀ ਮੱਝ ਨੂੰ ਆਪਾਂ ਕੀ ਪਾਉਣਾ, ਵੀ ਜਿਹੜੀ 'ਚ ਮਹੀਨਾ ਰਹਿ ਗਿਆ, ਜਿਹੜੀ ਜਿਹੜੀ ਆਪਾਂ ਖੁਰਾਕ ਲਿਆਂਦੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਮੈਂ ਵੀ ਹਜੇ ਕਿਸੇ ਦੀ ਝਾਕ 'ਚ ਆਂ ਵੀ ਮੈਨੂੰ ਕੋਈ ਲਿਆ ਕੇ ਦੇਊਗਾ, ਹੈ ਨਾ। ਤੁਹਾਨੂੰ ਪਤਾ ਹੀ ਹੈ ਵੀਰੇ, ਜਦੋਂ ਘਰੇ ਕੋਈ ਬੰਦਾ ਨਾ ਹੋਵੇ, ਆਪਾਂ ਦੂਜਿਆਂ ਦੇ ਹੱਥਾਂ ਵੱਲ ਦੇਖਦੇ ਹਾਂ। ਚਲੋ ਮੰਗਾਉਣੇ ਆਪਾਂ ਅੱਜ ਹੋ ਸਕਿਆ ਹੈ ਨਾ, ਸ਼ਾਇਦ ਅੱਜ ਮੰਗਾਈਏ, ਕਿਉਂਕਿ ਪਿਛਲੀ ਸਾਡੇ ਥੋੜ੍ਹੀ ਜਿਹੀ ਟਰਾਂਜੈਕਸ਼ਨ ਫੀਡ ਪਈ ਸੀਗੀ ਅਤੇ ਉਹ ਆਪਾਂ ਇਹਨੂੰ ਪਾਉਣੀ ਸਟਾਰਟ ਕਰਤੀ। ਅਤੇ ਫਿਰ ਅੱਗੇ ਦੇਖੋ ਹੁਣ ਅੱਜ ਮੰਗਾਉਣੀ ਆ ਮੈਂ ਬਾਈ ਤੋਂ, ਨਾਲੇ ਵੀ ਵਾਈਟਾਮੈਚ, ਆਪਾਂ ਵਾਈਟਾਮੈਚ ਹੀ ਪਾਉਂਦੇ ਹੁੰਦੇ ਹਾਂ। ਅਤੇ ਬਾਕੀ ਜਿਹੜੀ ਵੀ ਕੋਈ ਚੀਜ਼ ਹੋਈ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਚਲੋ ਵੀਰੇ, ਹੁਣ ਆਪਾਂ ਵੀ ਰੋਟੀ ਟੁੱਕ ਖਾ ਲਈਏ, ਸਵੇਰ 4 ਵਜੇ ਦੇ ਉੱਠੇ ਹਾਂ। ਅਤੇ ਤੁਸੀਂ ਆਪਣਾ ਬਲੌਗ ਨੂੰ ਕਰਿਓ ਇੰਜੋਏ। ਆਪਾਂ ਹੁਣ ਬਲੌਗ ਮਤਲਬ ਕਿ ਵੀਡੀਓ ਦੀ ਐਡੀਟਿੰਗ ਕਰਦੇ ਹਾਂ, ਪਹੁੰਚਾਉਣੇ ਆ ਤੁਹਾਡੇ ਤੱਕ, ਭੈਣ ਭਰਾਵਾਂ ਤੱਕ। ਆਪਾਂ ਤੁਹਾਨੂੰ ਦੱਸਦੇ ਹੁੰਦੇ ਤੀਜੇ ਦਿਨ ਆਪਣੀ ਵੀਡੀਓ ਆ ਜਾਂਦੀ ਆ, ਅਤੇ ਅੱਜ ਹੈਗਾ ਆਪਣਾ ਤੀਜਾ ਦਿਨ, ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਵੀਡੀਓ ਆ ਜੇ ਇਹ। ਅਤੇ ਚਲੋ ਵੀਰੇ, ਆਪਾਂ ਹੁਣ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ ਸੋਹਣੀ 'ਚ। ਅਤੇ ਵੀਰ ਬਣ ਕੇ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਤੁਹਾਡੇ ਕਮੈਂਟਾਂ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਐਡ ਵਗੈਰਾ ਆਉਂਦੀ ਹੈ ਜਿਹੜੀ ਉਹ ਜ਼ਰੂਰ ਦੇਖਿਆ ਕਰੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਾਏ।